ਜਿਹੜਾ ਪਿੰਡ ਆ ਦੀ ਜਿਹੜੀ ਅੱਜ ਇਹ ਟੇਕ ਟੱਕੀ ਹੋਈ ਹੈ ਕਿਸ ਮਤਲਬ ਇਹ ਅੱਜ ਪਿੰਡ ਖੈਰਾ ਕੋੜੜੀ ਵਿੱਚ ਟੋਲ ਪ੍ਰਾਜੇ ਦੀ ਜਗ੍ਹਾ ਦਾ ਕਬਜ਼ਾ ਲੈਣ ਵਾਹਤੇ ਪਹੁੰਚਾਈ ਬਿਨਾ ਕਿ ਇਨਫਾਰਮੇਸ਼ਨ ਦੇ ਦਿੱਤੇ ਆ ਇਹਨਾਂ ਨੇ ਆਣ ਕੇ ਸਾਡੀਆਂ ਫਸਲਾਂ ਖਰਾਬ ਕੀਤੀਆਂ ਸਾਡੇ ਝੋਨੇ ਵਾਏ ਸਾਡੇ ਬਾਇਰਾ ਖਰਾਬ ਕੀਤਾ ਪੱਠਿਆਂ ਦਾ ਚਾਰਾ ਖਰਾਬ ਕੀਤਾ ਸਾਡਾ ਵੱਧ ਵਧ ਨਾਲ ਨੁਕਸਾਨ ਕੀਤਾ ਤੇ ਦਬਾ ਕੇ ਸਾਡੇ ਕੋਲ ਇਹਨਾਂ ਨੇ ਕਬਜ਼ਾ ਚੁਲਿਆ ਜਦੋਂ ਕਿ ਇਹਨਾਂ ਨੂੰ ਕਹਿੰਦੇ ਆ ਕਿ ਤੂੰ ਨਿਸ਼ਾਨਦੇ ਕਰਾਓ ਤੇ ਆਪਣੇ ਜ਼ੋਰ ਬੰਦਾ ਰਖਵਾ ਉਹ ਲੈ ਲਓ ਤੇ ਅੱਜ ਅਖੀਰ ਇਹ ਫੈਸਲਾ ਆਇਆ ਤੇ ਸ਼ਾਮੀ ਨਿਸ਼ਾਨਦੀ ਹੋਈ ਤੇ ਫੇਰ ਇਹਨਾਂ ਨੇ ਉਹ ਆਪਣੀਆਂ ਬੁਝੀਆਂ ਲਵਾਈਆਂ ਤੇ ਨਿਸ਼ਾਨੀਆਂ ਲਾਈਆਂ ਪਰ ਪਹਿਲਾਂ ਇਹਨਾਂ ਸਾਡਾ ਬਿਨਾਂ ਜਲਵਾ ਤੋਂ ਸਾਂ ਕੀਤਾ ਰਜਕੇ ਕੀਤਾ ਆਪਣੀ ਮਨਮਾਨੀ ਕਰਦੀ ਡिक्टेटरਸ਼ਿਪ ਕਰਦੇ ਆ 100 150 ਬੰਦਾ ਪੋਸਟਾ ਲਿਆਉਂਦੇ ਨੇ 100 150 ਬੰਦਾ ਆਪਣੇ ਮਹਿਕਮਾ ਦਾ ਲਿਆਉਂਦੇ ਨੇ ਨਾ ਕਿ ਉਹਨੂੰ ਪੁੱਛਦੇ ਨੇ ਕਿੱਛ ਦੇ ਜਿੱਧਰ ਨੂੰ ਮਰਜੀ ਆਪਣੇ ਮੰਸ਼ੀਨਰੀ ਵਾਰਡ ਕੇ ਨੁਕਸਾਨ ਕਰਦੇ ਜੀ ਜਦੋਂ ਇਹਨਾਂ ਨੇ ਨਿਸ਼ਾਨਦੀ ਕੀਤੀ ਉਹ ਤੋਂ ਜ਼ਿੰਮੇਦਾਰੀ ਲੋਟੇ ਲੱਗੇ ਜਾਂ ਇਹਨਾਂ ਨੇ ਕੋਈ ਜਾਣਕਾਰੀ ਦਿੱਤੀ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਦਿੰਦੇ ਅੱਜ ਨਿਸ਼ਾਨਦੀ ਹੋਣ ਹੋਈ ਆ ਆਫਟਰਨੂਨ ਕੀ ਮੰਗ ਕਰਦੇ ਆ ਜੀ ਪ੍ਰਸ਼ਾਸਨ ਸਾਹਿਬ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਸਾਡੀਆਂ ਕੀਤੀਆਂ ਫਸਲਾਂ ਦੀ ਬਰਬਾਦੀ ਜਿਹੜੀਆਂ ਅਸੀਂ ਇਨਸ਼ਾਰਤੇ ਕੀਤੇ ਝੋਨੇ ਲਵਾਈਆਂ ਦਿੱਤੀਆਂ ਖਾਦਾਂ ਪਾਈਆਂ ਉਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅ ਜੀ ਦਾ ਦਾਦਾ ਪੀਣਾ ਆ ਕਦੇ ਜੀਰਾ ਮੇਰਾ ਨਾਮ ਸੁਰਜੀਤ ਸਿੰਘ ਆ ਜੀ। ਜ਼ਮੀਨ ਇਹਨਾਂ ਨੇ ਪਹਿਲਾਂ ਸਾਨੂੰ ਉਹਦਾ ਰਿਵਾਰਡ ਦਿੱਤਾ ਸੀ ਤਿੰਨ ਜਿੰਨੀ ਵੀ ਹੈਗੀ ਆਹੀ ਉਹ ਇਹਨਾਂ ਨੂੰ ਦੇ ਚ ਗਈ ਆ। ਇਹ ਸਿਰਫ ਇਹ ਹੈਗਾ ਵੀ ਅਸੀਂ ਇਹਨਾਂ ਨੂੰ ਪਹਿਲੇ ਦਿਨ ਤੋਂ ਕਹਿੰਦੇ ਹਾਂ ਵੀ ਤੁਸੀਂ ਟੂਲ ਸਟੇਸ਼ਨ ਆਪਣਾ ਲਿਆ ਕੇ ਡਿਜੀਟਲ ਸਾਡੇ ਕੋਲ ਮੈਜ਼ਰਮੈਂਟਸ ਨੂੰ ਕਰਕੇ ਦਿਓ। ਉਹ ਇਹਨਾਂ ਹੁਣ ਤੱਕ ਕਰਵਾਈ ਨਹੀਂ। ਆਜੀ ਫਸਲਾਂ ਦੇ ਵਿੱਚ ਉਹਨੂੰ ਲੈ ਕੇ ਆਇਆ ਤੇ ਉਹਦੇ ਪੈਸੇ ਵੀ ਹਾਂ ਪੇ ਕੀਤੇ ਆਪਣੇ ਕੋਲ 20000 ਰੁਪਇਆ ਹੀ ਉਹਨੂੰ ਦਿੱਤਾ ਉਹ ਵਿਭਾਗ ਨੇ ਕੋਈ ਨਹੀਂ ਕੀਤਾ ਇਹ ਹੀ ਸਾਡੀ ਇੱਕ ਪ੍ਰੋਬਲਮ ਹੋਈ ਆ ਬਾਕੀ ਅਸੀਂ ਪਿਆਈ ਕਿ ਇਹਨਾਂ ਨੂੰ 2 ਸਾਲ ਪਹਿਲਾਂ ਦੀ ਛੱਟ ਚਲੀ ਸੀ ਕਿੰਨੀ ਜਿੰਨੀ ਏਹ ਤੁਹਾਡੀ ਜਿਹੜੀ ਇਹਨਾਂ ਨੂੰ ਦੇ ਦਿੱਤੀ ਆ ਇਹ ਸਾਡੇ ਤੋਂ 3 ਕਨਾਲ 3 ਮਰਲੇ ਉਸ ਸਾਈਡ ਤੇ 4 ਕਨਾਲ 5 ਮਰਲੇ ਐਸਾ ਕਿਹਾ 3 ਜਦੋਂ ਇਹਨਾਂ ਨੇ ਜ਼ਮੀਨ ਲਈ ਉਦੋਂ ਇਹਨਾਂ ਨੇ ਕੋਈ ਨਿਸ਼ਾਨੀ ਲਗਾ ਕੇ ਲਈ ਸੀ ਬਾਅਦ ਵਿੱਚ ਨਿਸ਼ਾਨੀਆਂ ਲਾਈਆਂ ਠੀਕ ਨਿਸ਼ਾਨੀਆਂ ਅਸੀਂ ਆਪ ਲਵਾਈਆਂ ਨਾਲ ਹੋ ਕੇ ਇਹਨਾਂ ਦੇ ਪਰ ਉਦੋਂ ਬਾਅਦ ਅਸੀਂ ਇਹਨਾਂ ਨੂੰ ਕਹੇ ਵੀ ਕਨਫਰਮੇਸ਼ਨ ਕਰੋ ਜਿਹੜੀ ਰੋਡ ਕਿਤੇ ਉਧਰ ਆ ਕੇ ਤੇ ਇਧਰ ਆ ਉਹਦੀ ਗੱਲ ਅੱਜ ਹੋਈ ਉਹ ਅੱਜ ਫੇ ਟੂਲ ਸਟੇਸ਼ਨ ਮਗਾ ਕੇ ਲਾਈ ਨਿਸ਼ਾਨੀਆਂ ਤੋ ਉਹ ਉਂਗਰੀਆਂ ਨਿਸ਼ਾਨੀਆਂ ਲਗਾਈਆਂ ਜਾੜੀਆਂ ਇਹਦੀ ਕੋਈ ਜ਼ਹਿਮ ਤੋ ਇਹ ਇਹ ਪੱਕੀਆਂ ਟੂਲ ਸਟੇਸ਼ਨ ਤੇ ਵਧੀਆ ਲੱਗਦਾ ਨਿਸ਼ਾਨੀਆਂ ਇਹਦੇ ਨਾਲ ਤਾਂ ਕੋਈ ਗੱਲ ਨਹੀਂ ਇਸ ਨਾਲ ਕੋਈ ਮੈਜ਼ਰਮੈਂਟ ਤੇ ਨਹੀਂ ਫਰਕ ਪਏ ਹਾਂਜੀ ਭਾਜੀ ਦੱਸੋ ਕੀ ਨਾਂ ਹੈ ਜੀ ਤੇ ਕੀ ਕਿਹੜਾ ਪਿੰਡ ਹੈ ਤੇ ਕੀ ਮਸਲਾ ਤੁਹਾਡਾ ਹਾਂਜੀ ਨਿਰਮਲ ਸਿੰਘ ਖੈਰਾਕੋਟਲੀ ਤੇ ਇਹ ਟੋਲ ਪਲਾਜੇ ਵਾਸਤੇ ਇਹਨਾਂ ਨੇ ਆਪਣੇ ਨਿਸ਼ਾਨੀਆਂ ਲਾਈਆਂ ਸੀਗੀਆਂ ਪਹਿਲਾਂ ਤੇ ਮੁੜ ਕੇ ਚਲੋ ਉਹ ਨਹੀਂ ਕੋਈ ਦੁਨੀਆ ਨਾਲ ਕਿ ਉਹਨਾਂ ਨੇ ਬੰਦ ਕਰਾ ਦਿੱਤਾ ਸਾਰਾ ਕੋਸੀ ਇਹਨਾਂ ਦਾ ਤੇ ਇਹ ਆਪਣੀ ਮਰਜ਼ੀ ਨਾਲ ਫੇਰ ਆਏ ਨੇ 2 ਮਹੀਨੇ ਪਹਿਲਾਂ ਨਿਸ਼ਾਨੀਆਂ ਲਾ ਕੇ ਚਲ ਗਏ ਨੇ ਤੇ ਉਹ ਨਿਸ਼ਾਨੀਆਂ ਗਲਤ ਲਾਈਆਂ ਸੀ ਤੇ ਉਹ ਹਾਂ ਹੁਣ ਫੇਰ ਇਹਨਾਂ ਨੇ ਦੱਸਿਆ ਨਹੀਂ ਕੋਈ ਨਹੀਂ ਝੋਨੇ ਲੱਗੇ ਇਹ ਤੇ ਨਿਸ਼ਾਨੀਆਂ ਜਿੱਥੇ ਉਹ ਬਿਲਕੁਲ ਗਲਤ ਨੇ ਹੁਣ ਨਿਸ਼ਾਨੀਆਂ ਉਹ ਰਾਹ ਤੋਂ ਝੋਨੇ ਦੇ ਵਿੱਚ ਇਹਨਾਂ ਨੇ ਮਸ਼ੀਨਾਂ ਫੇਰਤੀਆਂ ਨੇ ਸਾਡਾ ਨੁਕਸਾਨ ਕਰਤਾ ਜਣਾ ਝੋਨੇ ਦਾ ਜਿਹੜੇ ਐਸਾ ਮਾਈ ਨੇ ਮਲਾਜਮ ਇਹਨਾਂ ਦਾ ਤੁਸੀਂ ਗੱਲ ਬਾਤ ਨਹੀਂ ਸੁਣਦਾ ਹੀ ਕੋਈ ਨਹੀਂ ਸੁਣਦੇ ਕੋਈ ਨਹੀਂ ਇਹ ਨਾਲ ਪੁਲਿਸ ਲੈ ਕੇ 1.5 200 ਬੰਦਾ ਨਾਲ ਜਾਣਾ ਪੁਲਿਸ ਦੇ ਲਿਆ ਕੇ ਇਹਨਾਂ ਨੇ ਆਣ ਕੇ ਤੇ ਜ਼ਬਰਦਸਤ ਮਸ਼ੀਨਾ ਵਿੱਚ ਵਾਰਤੀਆਂ ਕਿੰਨਾ ਦੇ ਨੁਸਾਨ ਹੈ ਕੰਡਾ ਝੋਨਾ ਖਰਾਬ ਕਰਤਾ ਇਹਨਾਂ ਨੇ ਆਦਾ 15 ਮਰਲੇ ਪੀਟ ਪ੍ਰਸ਼ਾਸਨ ਤੋਂ ਵੀ ਮੰਗਤ ਹੈ ਜੇ ਸਾਡਾ ਨੁਕਸਾਨ ਭਰਨਾ ਜਿਹੜਾ ਸਾਡਾ ਨੁਕਸਾਨ ਹੋਇਆ ਸਾਨੂੰ ਦੇਣ